ਬੈਠਿਆਂ ਬੈਠਿਆਂ ਮੈਂ ਉਹਨੂੰ ਉਹ ਦਿਖਾ ਦਿੱਤੀ ਉਹ ਵੀਡੀਓ ਜਿਹੜੀ ਮੱਟ ਸ਼ੇਰੋਂ ਵਾਲੇ ਦੀ ਆ, ਜਿਹ 'ਚ ਉਹਦੇ ਤੋਂ ਮੁਆਫੀ ਮੰਗਵਾਉਂਦੇ।
ਹੂੰ
ਮੈਂ ਮਾੜਾ ਜਿਹਾ ਦੱਸਿਆ ਉਹਨੂੰ ਵੀ ਆਹ ਗੱਲ ਉੱਥੇ ਹੋਈ ਹੈ ਜਿੱਦਾਂ।
ਯਾ
ਉਹ ਜਦੋਂ ਉਹ ਵੀਡੀਓ ਦੇਖ ਰਿਹਾ ਸੀ, ਵੀਡੀਓ ਮੇਰੇ ਖਿਆਲ ਅੱਧੇ ਕੁ ਮਿੰਟ ਦੀ ਆ, ਜਿਹਦੇ ਵਿੱਚ ਇਹ ਤੋਂ ਨੱਕ ਰਗੜਵਾਉਂਦੇ ਆ, ਕੰਨ ਫੜ ਕੇ ਬੈਠ ਕੇ ਕਢਾਉਂਦੇ ਆ ਇਹਦੇ ਤੋਂ, ਜਿੱਦਾਂ ਅੱਧਾ ਮਿੰਟ ਪੌਣੇ ਕੁ ਮਿੰਟ ਦੀ ਇੰਨੀ ਕਿਹਾ, ਜਿੱਦਾਂ ਚਾਲੀ ਪੰਤਾਲੀ ਸੈਕਿੰਡ ਦੀ ਹੋਊਗੀ ਜਿੱਦਾਂ।
ਆਹ ਹਾਂਜੀ।
ਉਹ ਮੈਂ ਉਦੋਂ ਖਿਆਲ ਨਹੀਂ ਕੀਤਾ, ਪਰ ਮੈਨੂੰ ਲੱਗਾ ਵੀ ਜਿੱਦਾਂ ਉਹ ਪਰਮ ਨਾ ਉਹ ਵੀਡੀਓ ਦੇਖਦਾ ਕੁਝ ਅਜੀਬ ਜਿਹੀ ਹਰਕਤ ਕਰਦਾ ਹੁੰਦਾ ਜਿੱਦਾਂ।
ਹੂੰ
ਉਹ ਮੈਂ ਜੋ ਧਿਆਨ ਨਾਲ ਦੇਖਿਆ ਤਾਂ ਮੈਨੂੰ ਪਤਾ ਲੱਗਾ ਵੀ ਤਿੰਨ ਵਾਰੀ ਯਾਨੀ ਕਿ ਉਹਨੇ ਉਹ ਚਾਲੀ ਪੰਤਾਲੀ ਸੈਕਿੰਡ ਦੀ ਵੀਡੀਓ ਦੇਖਦਾ ਤਿੰਨ ਵਾਰੀ ਉਹਨੇ ਥੁੱਕਿਆ ਉੱਥੇ।
ਹੂੰ
ਉਹ ਜਦੋਂ ਮੈਂ ਪੁੱਛਿਆ, ਮੈਂ ਕਿਹਾ ਵੀ ਹਾਂ ਤੂੰ ਕੀ ਕਰਦਾ ਜਿੱਦਾਂ, ਉਹ ਯਾਨੀ ਕਿ ਉਹਨੂੰ ਵੇਖ ਕੇ ਉਹਦੀਆਂ ਅੱਖਾਂ ਭਰੀਆਂ ਹੋਈਆਂ ਉਹ ਉਸ ਵੀਡੀਓ ਨੂੰ ਦੇਖ।
ਹੂੰ ਹੂੰ ਹੂੰ
ਹੁਣ ਕਿਉਂਕਿ ਜਿੱਦਾਂ ਇਹ ਵੀ ਪੋਇਟਰੀ ਵੀ ਲਿਖਦਾ, ਕਿਤਾਬਾਂ ਵੀ ਲਿਖਦਾ, ਆਰਟੀਕਲ ਵਗੈਰਾ ਲਿਖਦਾ ਇਹ ਹੈ ਨਾ, ਰਾਈਟਿੰਗ ਦਾ ਕੰਮ ਕਰਦਾ।
ਯਾ ਹੂੰ
ਹੁਣ ਜਿਹੜੀ ਇਹਦਾ ਕਮੈਂਟ ਸੀਗਾ, ਉਹ ਕਹਿੰਦਾ ਕਹਿੰਦਾ ਇਹ ਕਿਸੇ ਲੇਖਕ ਵਾਸਤੇ, ਕਿਸੇ ਰਾਈਟਰ ਵਾਸਤੇ ਜਿਹਨੇ ਕੋਈ ਪੋਇਟਰੀ ਲਿਖਣੀ ਆ ਉਹਦੇ ਵਾਸਤੇ ਕਹਿੰਦਾ ਮੇਰੀਆਂ ਨਜ਼ਰਾਂ ਦੇ ਵਿੱਚ ਕਹਿੰਦਾ ਸਭ ਤੋਂ ਵੱਡੀ ਸਜ਼ਾ ਦਿੱਤੀ ਜਾਵੇ
ਹੂੰ
ਵੀ ਜਿਹੜਾ ਇਸ ਤਰੀਕੇ ਦੇ ਨਾਲ ਉਹਨੂੰ ਜਲੀਲ ਕਰਨਾ ਜਿਹੜਾ ਹੈਗਾ ਨਾ, ਵੀ ਇਹ ਇਹ ਇਸ ਇਹ ਕਹਿੰਦਾ ਵੀ ਮੌਤ ਤੋਂ ਵੀ ਵੱਡੀ ਸਜ਼ਾ ਹੈ।
ਉਹਨੂੰ ਹਾਂ ਹੂੰ
ਪਰ ਸਵਾਲ ਤਾਂ ਇਹ ਸੀਗਾ ਵੀ ਇਹ ਹੱਕ ਸਾਨੂੰ ਕਿਹਨੇ ਦੇ ਦਿੱਤਾ ਇਸ ਤਰੀਕੇ ਦੇ ਨਾਲ।
ਕਿਹਨੇ ਦਿੱਤਾ, ਕਿਹਨੇ ਦਿੱਤਾ?
ਉਹ ਉਹਦੀ ਗੱਲ ਸੁਣ ਕੇ ਮੇਰੀਆਂ ਵੀ ਅੱਖਾਂ ਭਰ ਆਈਆਂ ਵੀ ਜਿੱਦਾਂ ਵੀ ਬੱਚੇ ਇੱਥੋਂ ਦੇ ਇਸ ਤਰੀਕੇ ਦੇ ਨਾਲ ਸੋਚਦੇ ਆ, ਜਿੱਦਾਂ ਵੀ ਜਿੱਦਾਂ ਨੱਕ ਕੰਨ ਫੜ ਕੇ ਤੁਸੀਂ ਕਿਸੇ ਤੋਂ ਬੈਠਕਾਂ ਕਢਾਉਂਦੇ ਪਏ ਆ।
ਤੁਸੀਂ ਨਾ ਪਹਿਲਾਂ ਤੁਸੀਂ ਪਹਿਲਾਂ ਨਾ ਤੁਸੀਂ ਪੁਰਾਣਾ ਟਾਈਮ ਵੀ ਯਾਦ ਕਰ ਲਓ, ਜਦੋਂ ਵੀ ਕਿਤੇ ਇਦਾਂ ਦੀ ਅਜਨਾਲੇ ਹੋਣੀ, ਜਦੋਂ ਕਿਤੇ ਗ੍ਰੰਥੀਆਂ ਨੂੰ ਕਿਸ ਤੋਂ ਜਾ ਕੇ ਇਦਾਂ ਜਿਹੜੇ ਵੀ ਬੰਦੇ ਇਦਾਂ ਕਰਾਉਂਦੇ ਆ ਨਾ, ਉਹਨਾਂ ਦੇ ਬਾਰੇ ਦੇਖ ਲਓ, ਨਾ ਤਾਂ ਉਹ ਅਥਾਰਟੀ ਹੋਣਗੇ,
ਹੂੰ ਬਿਲਕੁਲ ਜੀ,
ਕਿਸੇ ਦੇ ਥਾਪੇ ਹੋਏ ਨਹੀਂ ਹੋਣਗੇ, ਉਹ ਬਸ ਇਦਾਂ ਆਪੇ ਖੜ। ਦੂਜੀ ਗੱਲ, ਆਪਣਾ ਕਿਰਦਾਰ ਉਹਨਾਂ ਦਾ ਕਿਤੇ ਨਾ ਕਿਤੇ ਜਾ ਕੇ ਇੰਨਾ ਭੈੜਾ ਨਿਕਲੂਗਾ ਨਾ। ਚੇਤਾ ਜਦੋਂ ਦਲਜੀਤ ਨੂੰ ਬਿਠਾ ਕੇ ਇਹਨੇ ਗੁਰਬਖਸ਼ Singh ਨੇ
ਬਿਲਕੁਲ, ਹਾਂਜੀ,
ਉਹ ਖਾੜਕੂ ਗਾਣੇ ਬਾਰੇ ਕਿਹਾ ਸੀ, ਤੂੰ ਲੈ ਕੇ ਲੈ ਕੇ ਮਾਫੀ ਮੰਗਿਆ ਇਦਾਂ ਤੋਂ ਇਦਾਂ ਦਾ ਗਾਣਾ।
ਹੂੰ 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 ਹਾਂਜੀ,
ਹੁਣ ਜਾਣੀ ਕਿਉਂ ਮੈਨੂੰ ਤਾਂ ਵੈਸੇ ਹੀ ਘਿਣ ਏਦਾਂ, ਜਦੋਂ ਪਹਿਲੇ ਦਿਨ ਬੈਠਾ ਹੀ ਸੀ ਨਾ ਉਹ ਉਹ ਮੈਂ ਇੱਕ ਦਿਨ ਪਿੱਛੇ ਅਸੀਂ ਪ੍ਰੋਗਰਾਮ ਦੇਖਣ ਲੱਗ ਪਿਆ, ਕਿਸ ਵੇਲੇ ਸ਼ੇਅਰ ਕਰੂੰਗਾ ਮੈਂ ਉਦੋਂ ਦੇ ਪ੍ਰੋਗਰਾਮ,
ਹੂੰ ਹੂੰ ਹੂੰ
ਕਿ ਭੜਥੂ ਤਾਂ ਬਹੁਤ ਪਿਆ ਸੀ। ਮੈਂ ਤਾਂ ਉਦਣ ਹੀ ਇਦਾਂ ਇਸ ਗੱਲ ਤੋਂ ਚਿੜ ਹੋ ਗਈ ਸੀ ਵੀ ਆਹ ਜਿੱਦਾਂ ਬੰਦਾ ਬੋਲ ਰਿਹਾ, ਜਿੱਦਾਂ ਦਾ ਹੈਗਾ, ਕਿ ਜਿਹੜੇ ਨਾ ਤੁਹਾਡੇ ਜਦੋਂ ਬੰਦਾ ਕੋਈ ਗੱਲ ਕਹਿੰਦਾ,
ਹੂੰ ਹੂੰ ਹੂੰ
ਤੁਸੀਂ ਬੱਚੇ ਨੂੰ ਦੇਖੋ,
ਜੀ।
ਇੱਕ ਬੱਚਾ ਕਈ ਦਿਨਾਂ ਬਾਅਦ ਘਰਦਿਆਂ ਨੂੰ ਮਿਲਦਾ।
ਹਾਂਜੀ।
ਇੱਕ ਤਾਂ ਹੈਗਾ ਉਹ ਬੱਚਾ ਜਿਹੜਾ ਸਿਰਫ ਫਾਰਮੈਲਿਟੀ ਨਾਲ, ਮਤਲਬ ਗੇਮਾਂ 'ਚ ਪੂਰਾ ਮਗਨ ਆ, ਸਾਰਾ ਕੁਛ ਐਡਜਸਟ ਹੋਇਆ ਆ, ਉਹ ਇੱਕ ਫਾਰਮੈਲਿਟੀ ਕਰਦਾ ਪਿਆ ਗਿਆ, ਤੁਸੀਂ ਮੈਂ ਤਾਂ ਬਹੁਤ ਯਾਦ ਕਰਦਾ ਸੀ।
ਹੂੰ ਹੂੰ
ਤੇ ਇੱਕ ਵਾਕਿਆ ਇੱਦਾਂ ਆ ਵੀ ਉਹਦੇ ਕੋਲ ਨਾ ਉਹਦਾ ਖੇਡਣ ਨੂੰ ਜੀ ਕਰਿਆ ਨਾ ਬੈਠਣ ਨੂੰ, ਸਾਡੀ ਹੋ ਪਿਆ।
ਹੂੰ
ਉਹ ਕਈ ਵਾਰ ਨਾ ਅਸੀਂ, ਮੈਂ ਵੀਰ ਦੇ ਨਾਲ ਕੈਂਪ ਤੇ ਪਿਛਲੇ ਸਾਲ ਚਲਾ ਗਿਆ, ਪਿਛਲੇ ਤੋਂ ਪਿਛਲੇ ਤਿੰਨ ਦਿਨ
ਹੂੰ ਹਾਂਜੀ।
ਮੈਂ ਤਾਂ ਵੀਰ ਦੋਏ ਜਣੇ ਘਰੇ ਹਨਾ, ਤਾਂ ਪ੍ਰਭਜੀਤ ਦੱਸੇ, ਕਹਿੰਦੀ ਮੈਂ ਬੈਠੀ ਰਹੀ ਜਾਣੀ ਏਦਾਂ
ਜੀ।
ਦਰਾਂ ਵੱਲ ਨੂੰ ਮੂੰਹ ਕਰਕੇ,
ਹੂੰ ਹੂੰ
ਰਾਤ ਨੂੰ ਸੌਣ ਲਈ ਵੀ ਉਹਨੂੰ ਚੱਕ ਕੇ ਲਿਜਾਣਾ ਪ੍ਰਭਜੀਤ ਨੇ ਬੈੱਡ ਤੇ,
ਹੂੰ ਹੂੰ
ਹਾਲਾਂਕਿ ਜ਼ਿਆਦਾ ਲਗਾਓ ਪ੍ਰਭਜੀਤ ਨਾਲ ਕਰਦੀ ਆ ਉਹ, ਖਾਣਾ ਉਹ ਦਿੰਦੀ ਆ,
ਜੀ। ਹੂੰ ਹੂੰ
ਠੀਕ ਹੈ ਭਈ, ਜਾਣੀ ਜਿੱਦਾਂ ਸੈਡ ਏਦਾਂ ਸਿਰ ਸਿੱਟ ਕੇ ਨਾ ਖੇਡੀ ਨਾ ਕੁਛ ਏਦਾਂ, ਠੀਕ ਹੈ। ਹੁਣ ਜਿਹੜਾ ਬੱਚਾ ਵਾਕਿਆ ਹੀ ਮਾਪਿਆਂ ਤੋਂ ਬਿਨਾਂ ਇੱਦਾਂ ਬੇਬਲ ਆ ਨਾ, ਜੋ ਉਹਨੇ ਕਹਿਣਾ ਆ
ਜੀ। ਜੀ।
ਉਹਦੇ ਸ਼ਬਦ ਨਹੀਂ ਹੋਣੇ ਇਕੱਲੇ,
ਬਿਲਕੁਲ ਬਿਲਕੁਲ
ਉਹਦੇ ਨਾਲ ਸਾਰਾ ਸਰੀਰ ਬੋਲ ਰਿਹਾ ਹੋਣਾ ਉਹਦਾ,
ਬਿਲਕੁਲ ਬਿਲਕੁਲ।
ਠੀਕ ਹੈ। ਹੁਣ ਉਹ ਜਿਹੜੇ ਇਮੋਸ਼ਨ ਆ ਤੁਹਾਡੇ ਉਹ ਨਾਲ ਬੋਲਦੇ ਆ। ਉਹ ਜਦੋਂ ਨਾ ਇਹ ਬੰਦਾ ਬੋਲਦਾ ਇੰਨਾ ਇੰਨਾ ਰੁੱਖਾ, ਇੰਨਾ ਫੇਕ ਲੱਗਦਾ, ਜਿਹਨੂੰ ਕੌਮ ਦਾ ਫਿਕਰ, ਜਿਹਨੂੰ ਕੈਦੀਆਂ ਦਾ ਫਿਕਰ ਹੈ, ਉਹ ਇਦਾਂ ਥੋੜੀ ਕਰੂਗਾ
ਜੀ। <laughs>
ਜਿੱਦਾਂ ਉਹ ਕਰ ਜਿੱਦਾਂ ਉਹ ਕਰਦਾ ਸੀ ਜਾਣੀ। ਪਰ ਮੈਂ ਕਹਿੰਦਾ ਵੀ ਤੁਸੀਂ ਦੇਖੋ ਜਦੋਂ ਉਹ ਵੀਡੀਓ ਦੇਖਿਓ, ਹੁਣ ਵੀ ਕਲਿੱਪ ਘੁੰਮਦਾ ਉਹ,
ਮੈਂ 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 ਦੇਖਿਆ ਹੁਣ ਹੁਣੇ ਦੇਖਿਆ, ਲੇਟਲੀ ਦੇਖਿਆ, ਕੱਲ ਪਰਸੋਂ ਦੀ ਗੱਲ ਆ। ਉਦੋਂ ਮੇਰੇ ਮਨ 'ਚ ਖਿਆਲ ਆਇਆ, ਮੈਂ ਕਿਹਾ ਉਦੋਂ ਦਲਜੀਤ ਗਿਆ ਇਹਦੇ ਕੋਲ, ਜੇ ਹੁਣ ਕਿਤੇ, ਹੁਣ ਤਾਂ ਪਹਿਲੀ ਗੱਲ ਤਾਂ ਉਹਨੇ ਜਾਣਾ ਨਹੀਂ, ਜੇ ਕਿਤੇ ਉਹਨੂੰ ਜਾ ਕੇ ਘੇਰ ਕੇ ਪੁੱਛਣਗੇ ਵੀ ਨਾ,
ਆਹੋ ਹੂੰ
ਉਹਨੇ ਅੱਗਿਓਂ ਹਾਏ ਕਹਿਣਾ ਵੀ ਛੇ ਛੇ ਤੇ ਦੱਸ ਦੋ ਕੀ ਕਹਿਣਾ। ਉਹ ਕਹਿੰਦਾ ਇਹਨੂੰ ਧਮਕੀ ਦੇ, ਉਹ ਕਹਿੰਦਾ ਮੈਨੂੰ ਪਤਾ ਜੋ ਦੇਣਾ ਛੇ ਛੇ ਦੇ ਦਿਓ, ਕਹਿੰਦਾ ਮੇਰਾ ਟਾਈਮ ਹੋ ਗਿਆ, ਕਹਿੰਦਾ ਉੱਧਰ ਕਹਿੰਦਾ ਉਹ ਅਸੀਂ ਬੜੇ ਕਹਿੰਦਾ ਸੀਰੀਅਸ ਆ, ਉਹ ਕਹਿੰਦਾ ਮੰਮੀ ਸੀਰੀਅਸ ਮੈਨੂੰ ਪਤਾ ਵਾ, ਛੇ ਛੇ ਦੱਸੋ ਕਹਿਣਾ ਕੀ ਆ।
ਨਹੀਂ, ਉਹ ਜਿਹੜੇ ਮੈਂ ਜੀ ਰਿਕੁਐਸਟ ਕੀਤੀ ਸੀ, ਮੈਨੂੰ ਉਹ ਆਇਆ ਪਤਾ ਨਹੀਂ ਲੱਗਿਆ ਬੰਦਿਆਂ ਦਾ, ਕੈਨੇਡਾ ਵਾਲਿਆਂ ਦਾ ਹੈ ਤਾਂ ਇੰਨਾ ਤਾਂ ਮੈਨੂੰ ਪਤਾ ਵੀ ਟੋਰਾਂਟੋ ਦੇ ਬੰਦੇ ਆ ਉਹ।
ਆਹੋ ਪੁੱਛਦੇ ਆ ਕੋ ਪੁਰਾਣੇ ਬੰਦਿਆਂ ਤੋਂ ਜਿਹੜੇ ਇੱਥੋਂ ਦੇ ਹੈਗੇ, ਜੇ ਕਿਨੂੰ ਪਤਾ ਹੋਵੇ। ਪਰ ਮੈਨੂੰ ਤਾਂ ਹੋ ਰਿਹਾ ਵੀ ਮੈਂ ਕਿ ਕਿਤੇ ਕਿਤੇ ਹਾਂ ਨਹੀਂ ਕਿਸੇ ਨੇ ਕਿਹਾ ਵੀ ਵੀ ਇਹ ਜਿਹੜਾ ਹੈਗਾ ਵਾ ਵੀ ਪਿਆਰੇ ਤਾਂ ਸਾਡੇ ਪੰਜ ਹੁੰਦੇ ਤੇ ਫਿਲਮ ਵਿੱਚ ਚਾਰ ਦਿਖਾਏ ਇਹਨਾਂ ਨੇ।
ਨਹੀਂ, ਮਤਲਬ ਉਹ ਦੱਸ ਦੇਣ ਵੀ ਅਸੀਂ ਪੰਜ ਸੀਗੇ ਨਾ, ਆਪੇ ਮਸਲਾ ਹੱਲ ਹੋ ਜਾਊਗਾ, ਕਿਉਂਕਿ ਇਹ ਵੀ ਪੱਕਾ ਆ, ਇਹ ਵੀ ਪੱਕਾ ਆ ਵੀ ਉਸ ਵੇਲੇ ਉੱਥੇ ਜ਼ਿਆਦੇ ਸਰਗਰਮ ਜਿਹੜਾ ਸੀ ਨਾ ਹੰਸਰੇ ਹੁਣਾਂ ਦਾ ਗਰੁੱਪ ਸੀ,
ਹਾਂ ਉਹ ਵੀ ਮੈਂ ਮੈਂ ਹੂੰ ਜਾਂ
ਸੁਖਵਿੰਦਰ Singh ਹੰਸਰਾ, ਉਹ ਅਣਖੀਲਾ ਪੰਜਾਬ ਸ਼ਾਇਦ ਸੀ, ਟੀਵੀ ਟੂਵੀ ਚਲਾਉਂਦਾ, ਡਿਕਸੀ ਰੋਡ ਸੀ, ਬਹੁਤ ਪਖੰਡੀ ਫਰੇਬੀ ਜਿਹਾ ਬੰਦਾ ਸੀ ਜਾਣੀ ਉਹ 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 ਉਹਨਾਂ ਦੇ ਹੀ ਗਰੁੱਪ ਦੇ ਬੰਦੇ ਹੋਣਗੇ ਉਹ, ਪਰ ਹੈਗੇ ਕੌਣ ਦੇਖਣਾ ਇਹ ਬਣਦਾ ਵੀ ਉਹਨਾਂ ਦਾ ਹੁਣ ਆਪ ਜਿਹੜੇ ਉਹਨਾਂ ਦੇ ਬੱਚੇ ਆ, ਪਰਿਵਾਰ ਆ, ਉਹ ਜਿੱਦਾਂ ਇਦਾਂ ਗਾਣਿਆਂ ਦੇ ਵਿੱਚ ਜਾਂ ਵਿਆਹਾਂ ਦੇ ਉੱਤੇ ਤਾਂ ਨਹੀਂ ਲੱਗਦੇ ਕਿਤੇ।
ਹੂੰ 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 <laughs> ਯਾ
ਵੀ ਵੀ ਉਸ ਕਿਸੇ ਨੂੰ ਜਾਣੀ ਦੇਖੋ ਜੋ ਮਰਜ਼ੀ ਆ ਗਿਆ ਨੀ ਜੀ, ਇੱਕ ਚੀਜ਼ ਨਾ ਤੁਸੀਂ ਮੂਵੀ ਦੇਖ ਕੇ ਵੀ ਜਿਹੜੇ ਬੰਦੇ ਅਸੀਂ ਇਦਾਂ ਤਾਂ ਨਹੀਂ ਪਰਸਨਲ ਤਾਂ ਨਹੀਂ ਸੀ ਜਾਣਦੇ, ਪਰ ਉੱਦਾਂ ਜਿੰਨਾ ਕੁ ਪਤਾ ਸੀ, ਜਿੰਨਾ ਕੁ ਸੁਣਿਆ ਸੀ ਅਸੀਂ ਉੱਥੋਂ ਕਿ ਉਸ ਟਾਈਮ ਅਸੀਂ ਇੰਡੀਆ ਸੀਗੇ, ਵੀ ਉਹ ਬੰਦਾ ਲਿਆਕਤ ਬਹੁਤ ਸੀ ਉਹਦੇ ਵਿੱਚ, ਚਮਕੀਲੇ ਵਿੱਚ ਕ੍ਰੀਏਟਿਵ ਬਹੁਤ ਸੀ।
ਹੂੰ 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 ਹਾਂਜੀ ਜੀ ਜੀ
ਜਿੱਦਾਂ ਸਿੱਧੂ ਬਾਰੇ ਕਿਹਾ ਜਾਂਦਾ ਨਾ ਵੀ ਜਿਹੜੀ ਚੀਜ਼ ਜਿੱਦਾਂ ਨਾ ਗਾਣਾ ਲਿਖਣਾ, ਜਿਹੜਾ ਦੋ ਸੌ ਪਚਾਨਵੇਂ ਵਾਲਾ ਗਾਣਾ ਗਾਇਆ ਸੀ ਉਹਨੇ, ਜਿਹਦੇ ਵਿੱਚ ਕਹਿੰਦਾ ਸੀ ਵੀ ਪੰਥ ਤੁਹਾਡਾ ਕੱਲਿਆਂ ਦਾ ਨਹੀਂ, ਉਹ ਬਿਨਾਂ ਸਾਜ਼ਾਂ ਤੋਂ
ਜੀ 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 ਜੀ
ਇਦਾਂ ਹੀ ਬੈਠੇ ਬੈਠੇ ਨੇ ਰਿਕਾਰਡ ਕਰਾਤਾ ਸੀ।
ਜੀ
ਕੱਲਾ ਇੱਕੋ ਜਿਹੜਾ ਨਾਲ ਇਹਨਾਂ ਦੇ ਵੱਡਾ ਸਾਜ਼ ਹੁੰਦਾ ਨਾ, ਉਹਦੇ ਉਹਦੇ ਨਾਲ ਹੀ ਹੋਇਆ ਆ ਉਹ ਰਿਕਾਰਡ,
ਹੂੰ ਹੂੰ ਜੀ
ਜਿਹੜੀ ਜਿਹੜਾ ਅਸਲੀ ਗਾਣਾ ਆ।
ਨਹੀਂ ਉਹੀ ਆ ਨਾ, ਹੁਣ ਉਹ ਜਦੋਂ ਮੂਵੀ ਦੇ ਵਿੱਚ ਵੀ ਦਿਖਾਇਆ ਵਾ ਵੀ ਜਦੋਂ ਇੱਥੇ ਉਹ ਚਾਰ ਪਿਆਰੇ ਉਹਨੂੰ ਪੁੱਛਦੇ ਆ, ਬਾਅਦ ਵਿੱਚ ਜਾਂਦੇ ਉਹ ਸਿਗਰਟ ਲਾਉਂਦਾ ਪਹਿਲਾਂ ਕੰਮ ਕਰਦਾ, ਵੀ ਉਹ ਬੰਦੇ ਨੂੰ ਤੁਸੀਂ ਉੱਥੋਂ ਤੱਕ ਪਹੁੰਚਾ ਦਿੰਦੇ ਆ ਵੀ ਬੰਦਾ ਮੁੜ ਕੇ ਕਹਿੰਦਾ ਵੀ ਹੁਣ ਇਸ ਤੋਂ ਵੱਧ ਤਾਂ ਮੌਤ ਹੀ ਆ,
ਹੂੰ ਯਾ
ਵੀ ਉਹ ਰੋਜ਼ ਰੋਜ਼ ਜਲੀਲ ਹੋਣ ਦੇ ਨਾਲ ਤੋਂ ਮਰਨਾ ਜਿਹੜਾ ਹੈਗਾ ਉਹ ਉਹ ਮੇਰੇ ਵਾਸਤੇ ਬੈਟਰ ਆ।
ਆਪੇ ਹੁਣ ਜਦੋਂ ਹਾਂ ਹਾਂ ਇਹਦੀ ਇਹਦੀ ਗੱਲ ਕਰਦੇ ਆ ਆਪਾਂ, ਇਹਦੀ ਮੱਟ ਸ਼ੇਰੋਂ ਵਾਲੇ ਦੀ, ਜਿਹੜੇ ਬੰਦੇ ਕਰਦੇ ਆ ਇਦਾਂ, ਉਹਨਾਂ ਦੇ ਵਿੱਚ ਕੋਈ ਲਿਆਕਤ ਥੋੜੀ ਆ।
ਹੂੰ ਹੂੰ ਨਹੀਂ ਉਹ ਮੈਨੂੰ ਇੱਕ ਤਾਂ ਚਲੋ ਤਾਂ, ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਉਹ ਵੀ ਮੇਰਾ ਖਿਆਲ ਪ੍ਰਵਾਨ ਨਹੀਂ ਹੋਊਗਾ ਵੀ ਹੋਰ। ਪਹਿਲਾਂ ਮੈਨੂੰ ਜਦੋਂ ਹਾਂ ਪਤਾ ਲੱਗਾ ਨਾ ਵੀ ਮਾਫੀ ਮੰਗਵਾਈ ਹੈ ਇਦਾਂ ਜਾਂ ਨੱਕ ਨਾਲ ਲਕੀਰਾਂ ਕੱਢੇ, ਮੈਨੂੰ ਪਹਿਲਾਂ ਇਹਦਾ ਲੱਗਿਆ ਵੀ ਸ਼ਾਇਦ ਕੋਈ ਪਿੰਡ ਦੀ ਪੰਚਾਇਤ ਇਕੱਠੀ ਹੋਈ ਹੋਈ ਆ,
ਹੂੰ
ਵੀ ਹੋ ਸਕਦਾ ਵੀ ਪਿੰਡ ਵਾਲਿਆਂ ਦੇ ਉੱਤੇ ਦਬਾਅ ਪਿਆ ਹੋਊਗਾ ਵੀ ਤੇ ਪਿੰਡ ਦੀ ਪੰਚਾਇਤ ਇਕੱਠੀ ਹੋ ਕੇ ਪਿੰਡ ਦੀ ਪੰਚਾਇਤ ਨੇ ਉਹਨੂੰ ਬੁਲਾ ਕੇ ਤਾਂ ਪੰਚਾਇਤ ਦੇ ਵਿੱਚ ਗੱਲਬਾਤ ਕੀਤੀ ਹੋਊਗੀ।
ਯਾ
ਹਾਲਾਂਕਿ ਉਹ ਤਾਂ ਉਹ ਦੱਸਦੇ ਵੀ ਬੰਦੇ ਵੀ ਵਿੱਚ ਇੱਕ ਤਾਂ ਉਹ ਵੀ ਆ ਵੀ ਜਿਹਨੂੰ ਖਨੀ ਅਜੇ ਕਿਰਪਾਨ ਪਾਈ ਨੂੰ ਵੀ ਦਸ ਦਿਨ ਹੀ ਹੋਏ ਹੋਣੇ ਸ਼ਾਇਦ।
ਗਿੱਲਾ ਗਿੱਲਾ ਹੀ ਆ ਗਿਆ।
ਤਾਂ ਉਹ ਮੈਨੂੰ ਤਾਂ ਹੈਰਾਨੀ ਵੀ ਉਦੋਕੇ ਵਰਗਾ ਜਿਹੜਾ ਕੌਮ ਦਾ ਵਿਦਵਾਨ, ਥਿੰਕ ਟੈਂਕ ਜਿਹਨੂੰ ਕਹਿੰਦੇ ਪਏ ਆ, ਉਹ ਕਹਿੰਦਾ ਵੀ ਮੈਂ ਠੋਕਵਾਂ ਜਵਾਬ ਦਿੱਤਾ, ਕਹਿੰਦਾ ਵੀ ਮੈਂ ਮੈਂ ਕਹਿੰਦਾ ਵੀ ਚੈਲੰਜ ਕਰਦਾ, ਕਹਿੰਦਾ ਵੀ ਟੇਬਲ ਟਾਕ ਕਰਨ ਵਾਸਤੇ।
ਆਹ ਨਹੀਂ ਹੈ ਨਹੀਂ ਉਹਨਾਂ ਕੋਲ। ਹੂੰ
ਉਹ ਜਿਹੜੀ ਉਹ ਬਾਬੇ ਕਬੀਰ ਕਹਿੰਦੇ ਵੀ ਵੱਡੀਆਂ ਧਿਰਾਂ ਦੀ ਗੁਲਾਮੀ ਕਰਦੇ ਪਏ ਜੇ।
ਨਹੀਂ, ਟੇਬਲ ਟਾਕ ਉਦੋਂ ਕਿਨੇ ਕਹਤੇ ਟੇਕ ਉਦੋਕੇ ਨੂੰ ਪੁੱਛੇ ਵੀ ਤੂੰ ਐਡਾ ਕਮੀਨਾ, ਟੇਬਲ ਟਾਕ ਲਈ ਤੂੰ ਵੀਡੀਓ ਬਣਾ ਕੇ ਦੱਸ ਵੀ ਜੇ ਕਰਾਮਾਤ ਹੁੰਦੀ ਆ ਤੇ ਨੌਵੇਂ ਪਾਤਸ਼ਾਹ ਨਾਲ ਕਾਹਤੇ ਨਹੀਂ ਵਾਪਰੀ?
ਹੂੰ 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 ਜ ਜ
ਤਲੀ ਤੇ ਰੱਖ ਕੇ ਜੇ ਤੁਹਾਡਾ ਬਾਬਾ ਦੀਪ Singh ਗਿਆ, ਨੌਵੇਂ ਪਾਤਸ਼ਾਹ ਕਿਉਂ ਨਹੀਂ ਗਏ?
ਜ
ਉਹਨੇ ਗਰੀਬ ਮਾਰ ਕਿਉਂ ਕਰਵਾਈ?
ਜ
ਉਹਨਾਂ ਨੂੰ ਪਤਾ ਨਹੀਂ ਸੀ ਵੀ ਜਿਹਨੇ ਮੇਰਾ ਧੜ ਸਾਂਭਿਆ ਉਹਦਾ ਘਣ ਬੱਚਾ ਪੀੜ ਦਿੱਤਾ ਜਾਣਾ ਪਿੱਛੇ।
ਹੂੰ ਹੂੰ ਨਾਲੇ ਇੱਕ ਗੱਲ ਹੋਰ ਆ, ਇਹ ਇਹਦੀ ਪਿੱਛੇ ਜਿਹੇ ਇੱਕ ਵੀਡੀਓ ਆਈ ਸੀਗਾ, ਆਪਾਂ ਇੱਥੇ ਡਿਸਕਸ ਵੀ ਕੀਤੀ ਸੀਗੀ, ਬਾਅਦ ਚ ਇਹਨੇ ਜਵਾਬ ਵੀ ਦਿੱਤਾ।
ਹੂੰ ਯਾ
ਜਿਹਦੇ ਵਿੱਚ ਇਹਨੇ ਬਾਬਾ ਜਰਨੈਲ Singh ਦੇ ਪੋਸਟਮਾਰਟਮ ਦੀ ਰਿਪੋਰਟ ਪੇਸ਼ ਕੀਤੀ ਸੀਗੀ ਵੀ ਤੇਰਾਂ ਗੋਲੀਆਂ ਉਹਨਾਂ ਦੇ ਸਰੀਰ ਦੇ ਵਿੱਚ ਲੱਗੀਆਂ।
ਆਹ।
ਅੰਮ੍ਰਿਤਪਾਲ ਕਹਿੰਦਾ ਵੀ ਛੱਤੀ ਗੋਲੀਆਂ ਲੱਗੀਆਂ।
ਹੂੰ।
ਇਹਨੇ ਕੀਤਾ ਚੈਲੰਜ ਉਹਨੂੰ?
ਆਹੋ।
ਉਹ ਉਹਦੇ ਨਾਲ ਕੀਤੀ ਨਾ ਟੇਬਲ ਟਾਕ ਵੀ ਛੱਤੀ ਨਹੀਂ ਲੱਗੀਆਂ, ਤੇਰਾਂ ਲੱਗੀਆਂ।
ਯਾ।
ਸਿਮਰਨਜੀਤ ਮਾਨ ਜਿਹੜਾ ਉਹ ਕਹਿੰਦਾ ਬਹੱਤਰ ਗੋਲੀਆਂ ਲੱਗੀਆਂ।
ਆਪੇ ਹੁਣ ਹੈ ਕਿ ਚਲੋ ਅੰਮ੍ਰਿਤਪਾਲ ਜੇਲ੍ਹ ਵਿੱਚ, ਮਾਨ ਤਾਂ ਬਾਹਰ ਬੈਠਾ ਆ।
ਨਹੀਂ, ਅੰਮ੍ਰਿਤਪਾਲ ਦੀ ਉਹਨੂੰ ਰਿਹਾ ਕਰਵਾਉਣ ਵਾਲੀ ਤਾਂ ਕਮੇਟੀ ਦਾ ਮੈਂਬਰ ਬਣਿਆ ਹੋਇਆ ਇਹ।
ਆ ਪਹਿਲਾਂ ਟੇਬਲ ਟਾਕ ਹੀ ਕਰ ਲਾ ਤਾਂ।
ਉਸ ਵੇਲੇ ਇਹਨੇ ਬਾਅਦ ਵਿੱਚ ਸਫਾਈ ਵਜੋਂ ਇਹਨੇ ਇੱਕ ਵੀਡੀਓ ਕੱਢੀ ਆ ਉਹਦੇ ਵਿੱਚ ਉਹਦੇ ਵਿੱਚ ਜਦੋਂ ਆਪਾਂ ਇੱਥੇ ਗੱਲ ਕੀਤੀ ਆ ਨਾ, ਸੋਸ਼ਲ ਮੀਡੀਆ ਤੇ ਪਾਈ ਉਹ, ਇਹਨਾਂ ਤਿੰਨਾਂ ਦਾ ਕਲਿੱਪ ਬਣਾ ਕੇ ਵੀ ਇਹ ਤੇਰਾਂ ਕਹਿੰਦਾ ਵਾ, ਉਹ ਛੱਤੀ ਕਹਿੰਦਾ ਵਾ, ਬਹੱਤਰ ਕਹਿੰਦਾ।
ਹੂੰ। ਆਹ। ਹੂੰ।
ਉਹ ਤੋਂ ਬਾਅਦ ਸਫਾਈ ਦੇ ਵਿੱਚ ਇਹਨੇ ਵੀਡੀਓ ਕੱਢੀ,
ਹੂੰ।
ਪਰ ਜ਼ਬਾਨ ਸੜ ਜੇ ਜੇ ਇੱਕ ਵਾਰੀ ਵੀ ਇਹਨੇ ਕਿਹਾ ਹੋਵੇ ਵੀ ਸਿਮਰਨਜੀਤ ਮਾਨ ਨੇ ਝੂਠ ਬੋਲਿਆ ਜਾਂ ਅੰਮ੍ਰਿਤਪਾਲ ਨੇ ਝੂਠ ਬੋਲਿਆ,
ਨਹੀਂ, ਇਹਨਾਂ ਦੇ ਰਿਵਾਜ ਨਹੀਂ ਹੈਗਾ ਕਿ ਹਾਂ।
ਵੀ ਜਾਣੀ ਕਿ ਮੈਂ ਵੀ ਸਹੀ ਆ ਤੇ ਗਲਤ ਉਹ ਵੀ ਨਹੀਂ ਹੈਗੇ, ਉਹ ਹੋਰ ਐਂਗਲ ਤੋਂ ਵੇਖਦੇ ਪਏ ਆ, ਮੈਂ ਹੋਰ ਐਂਗਲ ਤੋਂ ਵੇਖਦਾ ਪਿਆ।
ਹੂੰ।
ਵੀ ਜੇ ਚੈਲੰਜ ਕਰਨਾ ਤੂੰ ਮੱਟ ਸ਼ੇਰੋਂ ਵਾਲੇ ਨੂੰ ਚੈਲੰਜ ਕਰ, ਤੂੰ ਅੰਮ੍ਰਿਤਪਾਲ ਨੂੰ ਚੈਲੰਜ ਕਰ।
ਯਾ।
ਚਲੋ ਅਸੀਂ ਮੰਨ ਲੈਂਦੇ ਆ ਵੀ ਇਹਨੇ ਜਿਹੜਾ ਕਿਹਾ ਵੀ ਤੇਰਾਂ ਗੋਲੀਆਂ ਲੱਗੀਆਂ ਹਨਾ, ਵੀ ਇਹ ਹੰਡਰਡ ਪਰਸੈਂਟ ਇਹ ਸਹੀ ਬੰਦਾ ਉਦੋਂ ਕੇ ਵੀ ਇਹਨੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈਗੀ ਆ ਉਹਦੇ ਆਧਾਰ ਦੇ ਉੱਤੇ ਗੱਲ ਕੀਤੀ।
ਆਹ। ਹੂੰ। ਆਹ। ਹੂੰ।
ਅੰਮ੍ਰਿਤਪਾਲ ਨੇ ਜਿਹੜਾ ਕਹਿੰਦਾ ਵਾ ਵੀ ਛੱਤੀ ਗੋਲੀਆਂ ਲੱਗੀਆਂ, ਅਸੀਂ ਕਹਿੰਦੇ ਵੀ ਦੋ ਸੌ ਪਰਸੈਂਟ ਉਹ ਬੰਦਾ ਗਲਤ ਹੈ, ਝੂਠ ਬੋਲਦਾ।
ਆਹ। ਯਾ।
ਸਿਮਰਨਜੀਤ ਮਾਨ ਕਹਿੰਦਾ ਵੀ ਬਹੱਤਰ ਗੋਲੀਆਂ ਲੱਗੀਆਂ, ਇਹ ਤਿੰਨ ਸੌ ਪਰਸੈਂਟ ਬੰਦਾ ਝੂਠ ਬੋਲਦਾ ਪਿਆ।
ਹੂੰ। ਯਾ।
amrik singh ajnala ਕਹਿੰਦਾ ਵੀ ਇੱਕ ਵੀ ਗੋਲੀ ਨਹੀਂ ਲੱਗੀ ਉਹਦੇ ਭਿੰਡਰਾਂ ਵਾਲੇ ਦੇ।
ਹੂੰ।
ਉਹ ਉਹ ਅਜੇ ਜਿਉਂਦੇ ਪਏ ਆ ਉਹ, ਔਰ ਹਰ ਸਾਲ ਉਹਨਾਂ ਦੀ ਚੜ੍ਹਦੀ ਕਲਾ ਦਾ ਉੱਥੇ ਸਮਾਗਮ ਮਨਾਉਂਦੇ ਆ।
ਆ।
ਕਰੋ ਚੈਲੰਜ ਉਹਨਾਂ ਨੂੰ, ਕਰੋ ਟੇਬਲ ਟਾਕ ਉਹਨਾਂ ਨਾਲ ਜਾ ਕੇ। ਬਸ ਉਹੀ ਆ ਵੀ ਵੱਡੀ ਧਿਰ ਦੀ ਜਿਹੜੀ ਹੈਗੀ ਅਸੀਂ ਮੁਥਾਜੀ ਕਰ, ਵੱਡੀ ਧਿਰ ਦੀ ਅਸੀਂ ਮੁਥਾਜੀ
ਚਾਪਲੂਸੀ ਕਰਨੀ, ਹਾਏ ਚੱਪਲਾਂ ਚੱਟਣੀਆਂ, ਜੁੱਤੀਆਂ ਚੱਟਣੀਆਂ ਉਹਨਾਂ ਦੀਆਂ ਤਾਂ।
ਤੇ ਤੇ ਇਹ ਰਖਵਾਲੇ ਬਣ ਕੇ ਇਦਾਂ ਇਹ ਇਹ ਇਦਾਂ ਸ਼ੋਅ ਕਰਨਾ ਵੀ ਜੇ ਮੱਟ ਸ਼ੇਰੋਂ ਵਾਲਾ ਆ ਗਿਆ ਤੇ ਉਹਨੂੰ ਅਸੀਂ ਚੈਲੰਜ ਕਰ ਦਿੱਤਾ, ਜਾਂ ਕੋਈ ਹੋਰ ਕੋਈ ਇਦਾਂ ਦਾ ਆ ਗਿਆ ਮਾੜਾ ਮੋਟਾ ਤੇ ਉਹਦੇ ਉੱਤੇ ਅਸੀਂ ਆਪਣਾ ਦਬਦਬਾ ਜਿਹੜਾ ਹੈਗਾ ਪਾ ਦਿੱਤਾ। ਇੱਥੋਂ ਤੱਕ ਹੈ ਸਾਡੀ ਵਿਦਵਤਾ ਜਿਹੜੀ ਹੈਗੀ। ਪਰ ਹੈਰਾਨੀ ਦੀ ਗੱਲ ਹੈ ਹੁਣ ਤਾਂ ਉਹ ਹਾਂ ਜਦੋਂ ਅੰਮ੍ਰਿਤਪਾਲ ਵਾਲਾ ਹਜੇ ਚੱਕਰ ਚੱਲਦਾ ਪਿਆ ਵਾ, ਉਹਨਾਂ ਦੀ ਮਾਤਾ ਦੀ ਜਿਹੜੀ ਇੰਟਰਵਿਊ ਆ ਰਹੀਆਂ ਵਾ ਜਦੋਂ ਵੀ ਹੁਣ ਕੌਮ ਦੇ ਰਖਵਾਲੇ, ਉਹ ਕਹਿੰਦੀ ਵੀ ਅਕਾਲ ਤਖਤ ਦੇ ਜਥੇਦਾਰ ਨੇ ਕਹਿੰਦੀ ਵੀ ਇਹ ਆਵਾਜ਼ ਦਿੱਤੀ ਸੀਗੀ ਵੀ ਚੇਤਨਾ ਮਾਰਚ ਕੱਢੋ,
ਕਮੀਣੇ, ਅੱਤ ਦੇ ਕਮੀਣੇ ਆ ਜੀ। ਹੂੰ। ਯਾ। ਹੂੰ।
ਅਸੀਂ ਕਹਿੰਦੀ ਚੱਲ ਪਏ, ਕਹਿੰਦੇ
ਹਾਂ, ਸਾਨੂੰ
ਸਾਨੂੰ ਫੜ ਲਿਆ ਕਹਿੰਦੇ, ਤੇ ਉਹ ਜਥੇਦਾਰ ਨੇ ਕਹਿੰਦੇ ਕੱਢਿਆ ਹੀ ਨਹੀਂ ਕਹਿੰਦੇ ਮਾਰਚ।
ਹਾਂ।
ਵੀ ਹੁਣ ਹੁਣ ਤਾਂ ਪਤਾ ਚੱਲ ਜੇ ਵੀ ਇਹ ਸਾਡੀ ਕੌਮ ਦੇ ਰਖਵਾਲੇ ਹੈਗੇ ਆ ਕਿ ਜਾਂ ਨਹੀਂ ਹੈਗੇ।
ਅਬੇ ਪੁੱਛੋ ਜਥੇਦਾਰ ਨੂੰ ਜਾ ਕੇ, ਕੌਮ ਸਰਕਾਰ ਤੇ ਮੜੀ ਜਾਂਦੇ ਸਾਰਾ ਕੁਝ।
ਵੈਸੇ ਹਾਸਾ ਬੜਾ ਆਉਂਦਾ ਜਦੋਂ ਮੈਨੂੰ ਤਾਂ ਜਦੋਂ ਕਹਿੰਦੇ ਨਾ ਵੀ ਪੰਜ ਸੱਤ ਗੱਡੀਆਂ ਪੁਲਿਸ ਦੀਆਂ ਸਾਡੇ ਅੱਗੇ, ਪੰਜ ਸੱਤ ਗੱਡੀਆਂ ਪੁਲਿਸ ਦੀਆਂ ਪਿੱਛੇ, ਸਾਨੂੰ ਲੱਗਿਆ ਖਨ ਸਾਡੀ ਸੇਫਟੀ ਵਾਸਤੇ ਕਹਿੰਦੀ, ਸਾਡੀ ਸਿਕਿਉਰਿਟੀ ਵਾਸਤੇ ਕਹਿੰਦੀ।
ਮੈਂ ਮੈਂ ਸੋਚਦਾ ਸੀਗਾ ਵੀ ਇਦਾਂ ਤਾਂ ਜਦੋਂ ਹੁਣ ਤੁਸੀਂ ਹਾਈਵੇ ਤੇ ਜਾਂਦੇ ਹੋਵੋ, ਪੁਲਿਸ ਵਾਲਾ ਤੁਹਾਡੇ ਪਿੱਛੇ ਲਾਈਟਾਂ ਲਾ ਦੇਵੇ,
ਹੂੰ ਤਾਂ ਤੁਸੀਂ ਕੋਈ ਸੇਫਟੀ ਲਈ ਆ ਰਹੇ।
ਤੁਸੀਂ ਭਜਾਈ ਜਾਓ, ਪੁਲਿਸ ਵਾਲਾ ਮੇਰੀ ਸੇਫਟੀ ਵਾਸਤੇ ਮੇਰੇ ਪਿੱਛੇ ਪਿੱਛੇ ਆ ਰਿਹਾ। ਹੁਣ ਅਸੀਂ ਬਾਰਡਰ ਕ੍ਰਾਸ ਕਰੀਦਾ ਜਦੋਂ ਅਮਰੀਕਾ ਦਾ, ਜਾਂ ਉਧਰੋਂ ਇਹਨੂੰ ਆਈਦਾ ਜਾਂ ਇਧਰੋਂ ਉਹਨੂੰ ਜਾਈਦਾ, ਇੱਧਰ ਸਾਰਨੀ ਵੱਲ ਦੀ ਜਾਈਏ ਜਦੋਂ, ਉੱਥੇ ਵੇਅਰ ਹਾਊਸ ਆ ਜਿੱਦਾਂ ਜਿਹੜਾ ਇਹਨਾਂ ਦਾ ਕਸਟਮ ਵਾਲਿਆਂ ਦਾ, ਉੱਥੋਂ ਪੰਜ ਸੱਤ ਮੀਲਾਂ ਦੀ ਦੂਰੀ ਤੇ ਆ।
ਹੂੰ ਯਾ ਹੂੰ
ਕਈ ਵਾਰੀ ਉਹਨਾਂ ਨੇ ਇੰਸਪੈਕਸ਼ਨ ਕਰਨੀ ਹੋਵੇ ਤੇ ਵੇਅਰ ਹਾਊਸ ਲੈ ਜਾਂਦੇ ਉੱਧਰ, ਟਰੱਕ ਨੂੰ ਕਹਿੰਦੇ ਵੀ ਆਹ ਐਡਰੈਸ ਹੈ ਤੂੰ ਉੱਥੇ ਚੱਲ, ਤੇ ਜਦੋਂ ਤੋਰਦੇ ਆ ਪਿੱਛੇ ਪੁਲਿਸ ਵਾਲਾ ਲੱਗ ਜਾਂਦਾ ਨਾਲ ਨਾਲ।
ਯਾ ਹੂੰ ਹੂੰ
ਇੱਦਾਂ ਵਾਪਸ ਆਉਂਦਾ ਇੱਧਰ ਵਿੰਡਜ਼ਰ ਵਾਲੀ ਸਾਈਡ ਦੇ ਉੱਤੇ, ਉਹ ਵੀ ਦੋ ਤਿੰਨ ਮੀਲਾਂ ਦੀ ਦੂਰੀ ਦੇ ਉੱਤੇ ਆ।
ਯਾ
ਹੁਣ ਉੱਥੇ ਬੰਦਾ ਟਰੱਕ ਭਜਾ ਲਵੇ ਪੁਲਿਸ ਵਾਲਾ ਤੇ ਮੇਰੀ ਸਿਕਿਉਰਿਟੀ ਵਾਸਤੇ, ਮੇਰੀ ਸੇਫਟੀ ਵਾਸਤੇ ਪਿੱਛੇ ਲਾਈਟਾਂ ਲਾ ਕੇ ਆ ਰਿਹਾ ਵਾ। ਵੀ ਸਾਨੂੰ ਇੰਨੀ ਵੀ ਸਮਝ ਨਹੀਂ ਲੱਗ ਰਹੀ ਕਿ ਤੁਹਾਡੀ ਸਿਕਿਉਰਿਟੀ ਵਾਸਤੇ ਪੰਜ ਸੱਤ ਗੱਡੀਆਂ ਤੁਹਾਡੇ ਅੱਗੇ, ਪੰਜ ਸੱਤ ਗੱਡੀਆਂ ਤੁਹਾਡੇ ਪਿੱਛੇ, ਵੀ ਕਿ ਤੁਹਾਡੇ ਉਹਦਾ ਤੁਹਾਡੇ ਕੋਲ ਕੀ ਆ?
ਮੈਂ ਸਭ ਨਾ ਰੋਕੇ ਨਹੀਂ, ਉਹ ਬਸ ਜਿਹੜੀ ਮੈਂ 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 ਕਈ ਵਾਰ ਸੋਚਦਾ ਹੁੰਦਾ ਵੀ ਇਹ ਆਪਣੇ ਆਪ ਨੂੰ ਇੱਡੇ ਮਹਾਨ ਇਦਾਂ ਆਪਣੀ ਔਕਾਤ ਨੂੰ ਪਛਾਣਦੇ ਕਾਹਤੇ ਨਹੀਂ, ਇਦਾਂ ਕਾਹਤੇ ਸਮਝ ਲੈਂਦੇ ਆ। ਜਦੋਂ ਗੁਰਪ੍ਰੀਤ ਕੈਲੀਫੋਰਨੀਆ ਵਾਲਾ ਹੁੰਦਾ ਸੀ ਨਾ ਪਹਿਲਾਂ, ਹੁਣ ਜਦੋਂ ਗੱਲ ਕਰਨੀ ਨਾ ਹੁਣ ਇਦਾਂ ਅਸੀਂ ਕਹਿਣਾ ਵੀ ਅਸੀਂ ਜਰਮਨ ਗਏ, ਅਸੀਂ ਉੱਥੇ ਗਏ ਸੀ ਉਹਦੇ ਨਾਲ, ਵੀ ਦੱਸ ਜਾਣੀ ਤੈਨੂੰ ਪਤਾ ਨਹੀਂ ਲੱਗਦਾ ਵੀ ਤੂੰ ਇੱਕੀ ਦੁੱਕੀ ਦਾ ਬੰਦਾ ਯਾਰ, ਤੈਨੂੰ ਜਾਣੀ ਬੰਦਾ ਇਦਾਂ ਬਾਰ-ਬਾਰ ਇਦਾਂ ਕਹੇ ਪਈ ਉਹ ਚੂੜਿਆ ਇੰਡੀਆ ਆਪ ਉਹ ਕਹਿੰਦਾ ਕਹਿੰਦਾ ਚਮਾੜ ਲਈ ਇਕੱਠੀ ਹੋਈ ਉਹ ਆ, ਕਿਸੇ ਦੀ ਗੱਲ ਕਰ ਕਹਿੰਦਾ ਚਮਾੜ ਲਈ ਇਕੱਠੀ ਹੋਈ ਉਹ, ਵੀ ਤੈਨੂੰ ਬਾਰ-ਬਾਰ ਬੰਦਾ ਇਦਾਂ ਦਰਕਾਰੇ, ਤੈਨੂੰ ਆਪਣੀ ਔਕਾਤ ਹੈਸੀਅਤ ਦੇਖ ਕੇ ਸ਼ਰਮ ਨਹੀਂ ਆਉਂਦੀ ਵੀ ਤੈਨੂੰ ਵਰਤਿਆ ਜਾ ਰਿਹਾ ਮੂਰਖਾ, ਤੈਨੂੰ ਚਮਲਾਇਆ ਜਾ ਰਿਹਾ ਆ, ਤੈਨੂੰ ਮੂਹਰੇ ਖੜਾ ਕਰਕੇ ਤੇ ਤੇਰੇ ਤੇਰੇ ਪੈ ਹੋਣ ਲੱਗਾ, ਤੇਰੇ ਤੇ ਕਿਸੇ ਨੇ ਕੋਈ ਹਮਲਾ ਕੀਤਾ, ਕੁਛ ਕਿਸੇ ਨੇ ਖੜਨਾ ਥੋੜ੍ਹਾ ਤੇਰੇ ਲਈ,
ਹੂੰ ਹੂੰ ਬਿਲਕੁਲ ਬਿਲਕੁਲ।
ਉਹ ਤਾਂ ਤੂੰ ਅਗਲੇ ਦੇ ਹੱਕ 'ਚ ਬੋਲਦਾ ਸੀ, ਮੂਹਰੇ ਹੋ ਕੇ ਬੋਲੀ ਗਿਆ। ਜਸਵੀਰ Singh ਰੋਡੇ ਵਰਗਿਆਂ ਨੇ ਦੇਖਿਆ ਵੀ ਹਾਂ ਇਹ ਬੰਦੇ ਗਾਲਾਂ ਗੂਲਾਂ ਕੱਢਦੇ ਫੇਸਬੁੱਕ ਤੇ, ਠੀਕ ਆ, ਵੀ ਇਹ ਬਘੇਲਾ ਸੀ, ਇਹ ਸੀ, ਚਲੋ ਵਧੀਆ।
ਹੂੰ ਹੂੰ
ਜਦੋਂ ਤੇਰੇ ਦੁਆਲੇ ਹੋਣ ਲੱਗੇ ਫਿਰ ਤਾਂ ਕੋਈ ਵੀ ਨਹੀਂ ਖੜਨਾ ਬੰਦਾ।
ਜੀ
ਮੈਂ ਮੈਂ ਗੱਲ ਕਰਦਾ ਵੀ ਬੰਦਿਆਂ ਨੂੰ ਇਹਨਾਂ ਸਾਰਿਆਂ 'ਚ ਤੁਸੀਂ ਕਿਸੇ ਨੂੰ ਵੀ ਦੇਖੋ, ਕੋਈ ਬੰਦਾ ਇਦਾਂ ਗੱਲ ਕਰਨ ਲੱਗਾ ਇਹ ਨਹੀਂ ਪਛਾਣਦਾ ਵੀ ਮੇਰੀ ਹੈਸੀਅਤ ਔਕਾਤ ਮੇਰੀ ਕੀ ਆ ਤੇ ਮੈਂ ਕਹਿਣ ਕੀ ਲੱਗਾ,
ਹਾਂ ਜੀ ਜੀ।
ਤੇ ਬਿਲਕੁਲ ਉਹ ਤੋਂ ਬਾਹਰ ਨਿਕਲ ਜਾਂਦੇ।